ਚਾਚਾ ਜੀ ਨਾਲ ਹੀ ਖੜੇ ਆ।
ਉਹ ਬਾਈ, ਉਹ ਖੁਰਚਣਾ ਫੜੋ ਯਾਰ ਇੱਥੇ ਹੁਣੇ।
ਬਾਈ ਜਿਹੜੀ ਫੋਰਸ ਦਾ
ਬਥੇਰਾ ਨੁਕਸਾਨ ਕਰਾ ਲਿਆ ਚਮਕੌਰ ਸਾਹਿਬ।
ਘੁਮਾ ਲਾ, ਘੁਮਾ ਲਾ ਕੈਮਰਾ। ਸਾਢੇ ਕੁ ਚਾਰ ਹੋ ਗਏ ਤੇ ਸਾਢੇ ਕੁ ਪੰਜ ਵਜੇ ਆਪਾਂ ਨੇ ਸ਼ੁਰੂ ਕਰ ਦੇਣਾ। ਸਾਢੇ ਕੁ ਪੰਜ ਛੇ ਵਜੇ ਨੂੰ ਸ਼ੁਰੂ ਹੋ ਜਾਣਾ ਆਪਣਾ ਵਧੀਆ। ਤੇ ਤਕਰੀਬਨ ਉਹ ਅੱਧਾ ਕੁ ਨਿਬੜ ਗਿਆ ਕੱਢ ਅੱਧਾ ਕੁ ਨਿਕਲ ਗਏ ਬ੍ਰੈਡ ਹੋ ਗਏ ਅੱਧੇ, ਬਾਕੀ ਅੱਧੇ ਕੁ ਭਰ ਲਏ ਬਾਈ।
ਕਿਆ
ਆਪਣਾ ਸੱਤ ਕੁ ਸੌ ਬ੍ਰੈਡ ਹੋ ਗਿਆ, ਸਾਰੇ ਚਿਣੇ ਪਏ ਆ। ਤੇ ਪਿਛਲੀ ਵਾਰੀ ਮੰਗੋ ਬਾਈ ਮਸ਼ੀਨ ਨੇ ਬਹੁਤ ਨਜ਼ਾਰਾ ਦਿੱਤਾ ਪਿਆ। ਪਿਛਲੀ ਵਾਰੀ ਤਾਂ ਨਾਲ ਦੀ ਨਾਲ ਭਰਦੇ, ਨਾਲ ਦੀ ਨਾਲ ਲੱਗੀ ਜਾਂਦੇ ਤੇ ਐਤਕੀ ਵਧੀਆ ਚੱਲੂਗਾ ਆਪਣਾ ਕੰਮ ਤੇ ਮਹਾਰਾਜ ਦੀ ਕਿਰਪਾ ਨਾਲ। ਬਾਕੀ ਐਤਕੀ ਮੁੰਡਿਆਂ ਨੇ ਵਧੀਆ ਹਿੰਮਤ ਮਾਰੀ ਵੀ ਆ। ਤੇ ਉੱਪਰ ਆਪਾਂ ਨੇ ਲੱਤਾ ਪਿਆ ਬਾਈ ਹਾਲ, ਅੱਧੇ ਮੁੰਡੇ ਉੱਥੇ ਪਏ ਆ, ਅੱਧੇ ਟਰਾਲੇ ਟਰੂਲੇ 'ਚ ਪਹਿਲੇ, ਤੇ ਬਦਲ ਬਦਲ ਕੇ ਸਭ ਦੀ ਵਾਰੀ ਆਈ ਵੀ ਆ ਹੁਣ। ਤੇ ਬਾਕੀ ਤੁਹਾਨੂੰ ਦਿਖਾਉਨੇ ਆ, ਚਲਾਉਣ ਲੱਗੇ ਤੁਹਾਨੂੰ ਕਰਾਉਨੇ ਆ ਦਰਸ਼ਨ ਲੰਗਰ ਦੇ। ਮੰਗਾਤਾ ਦਾ ਮੁੰਡਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਤੇ। ਕਿਆ ਕਰਾਵਾਂ? ਤੇ ਬਾਕੀ ਬਾਈ ਧਰਤੀ ਮਹਾਰਾਜ ਦਾ ਨਾਮ ਲੈ ਕੇ ਦੁੱਧ ਦੀ ਸ਼ੁਰੂਆਤ, ਬਾਕੀ ਸਾਰਾ ਸਮਾਨ ਤਿਆਰ ਆ ਤੇ ਬਦਲ ਬਦਲ ਕੇ ਡਿਊਟੀਆਂ ਲਾਈਆਂ ਵੀਆਂ ਸਾਰਿਆਂ ਨੇ। ਬਾਕੀ ਆਪਣੀ ਦੁੱਧ ਵਾ ਡਿਊਟੀ ਲੱਗੀ ਵੀ ਆ ਹੁਣ, ਬਾਕੀ ਵੀ ਸਾਰਾ ਕੰਮ ਕਰਵਾਤਾ, ਮੁੰਡੇ ਲੱਗੇ ਵੇ ਆ ਬਾਈ, ਹਿੰਮਤ ਹੀ ਬਹੁਤ ਹੈਂ।
ਦੁੱਧ ਪਾਈਏ
ਇਹ ਸ਼ਿਫਟਾਂ ਚੇਂਜ ਹੋ ਗਈਆਂ ਹੁਣ, ਸ਼ਿਫਟ ਵਾਲੇ ਨਵੇਂ ਮੁੰਡੇ ਆਏ ਵੇ ਆ। ਆਲਾ ਸਾਰੀਆਂ ਉਹ ਇੱਕ ਡਰਮ ਬਣਾ ਲੇਗਾ ਵੀ ਮੈਂ।
ਤੇ ਬੈਠਣੇ ਬਣਾ ਲੈਣ ਬੈਠਣੇ।
ਹਾਂ ਤੇ ਉਹ ਗੈਸ ਗੂਸ ਤੇਜ਼ ਕਰਦੀ ਆਪਣਾ ਦੇਖ ਕੇ ਹੁਣ।
ਉਹ ਚੀਨੀ ਕਢਾਉਣੀ ਸੀ ਯਾਰ।
ਬਾਕੀ ਬਾਈ ਚਾਚਾ ਜੀ ਨਾਲ ਹੀ ਖੜੇ ਆ।
ਉਹ ਬਾਈ, ਉਹ ਖੁਰਚਣਾ ਫੜੋ ਯਾਰ ਇੱਥੇ ਹੁਣੇ।
ਬਾਈ ਜਿਹੜੀ ਫੋਰਸ ਦਾ
ਬਥੇਰਾ ਨੁਕਸਾਨ ਕਰਾ ਲਿਆ ਚਮਕੌਰ ਸਾਹਿਬ।
ਘੁਮਾ ਲਾ, ਘੁਮਾ ਲਾ ਕੈਮਰਾ।
ਆ ਕਮਾਲ ਆ ਕੈਮਰਾ।
ਭਾਈ ਉਦਣ ਮੈਂ ਦੁੱਧ ਫੜਾ ਕੇ ਲੰਘ ਗਿਆ ਜਗਦੀਪ ਵੀਰੇ ਨੂੰ, ਮੈਂ ਲੱਗ ਗਿਆ ਰੜਕਾ ਮਾਰਨ, ਦੁੱਧ ਇਹਦੇ ਕੋਲ ਥੱਲੇ ਲੱਗਿਆ, ਨੋ ਮੇਰਾ ਬਦਨਾਮ ਕਰਤਾ। ਅੱਠ ਡਰਾਮਾ ਬਣਾਏ ਆ ਮੈਂ।
ਜਿਹੜੀ ਫੌਜ ਦਾ ਕੈਪਟਨ ਨੇ ਮਾੜਾ ਹੋਵੇ ਨਾ, ਉਹ ਕਿਆ ਕੰਮ ਕਰੂਗੀ?
ਫੌਜ ਐਂ ਦੇਖ ਲੈ, ਕੋਈ ਮੁੰਡਾ ਵਿਹਲਾ ਦਿਖਦਾ?
ਕਿਆ ਲੱਗਦਾ ਉਰੇ।
ਕੈਪਟਨ ਨੇ ਵਿਹਲਾ ਦੱਸਦੇ ਕੋਈ ਛੱਡਿਆ ਹੋਵੇ। ਬਾਕੀ ਬਾਈ ਆਹ ਤੁੱਸਕ ਰਹਿ ਗਏ ਦੋ, ਬਾਕੀ ਇਹ ਸੈਨਵੇ ਸਾਰਿਆਂ ਤਿਆਰ ਕਰਵਾਤੇ। ਤੇ ਆਪਾਂ ਘੰਟਾ ਦੋ ਘੰਟੇ ਸੌਂ ਗਏ, ਦੋ ਕੁ ਘੰਟੇ ਸੌਂ ਗਏ, ਉਹਦੇ ਬਾਅਦ ਹੁਣ ਲੱਗ ਗਏ।
ਤੇ ਜਗਦੀਪ ਵੀਰ ਇਹਨਾਂ ਦੀ ਸ਼ਿਫਟ ਸ਼ੁਰੂ ਆ ਹੁਣ। ਹਜੇ ਨੀਂਦਾਂ ਨਹੀਂ ਖੁੱਲੀਆਂ ਇਹਨਾਂ ਦੀਆਂ। ਓਏ ਉਹ ਲੈ ਚਲੂ ਚ ਲਿਆਂਦੀਆਂ ਲਿਆਂਦੀਆਂ ਨਹੀਂ ਹੈਂ ਦੁੱਧ ਵਾਸਤੇ। ਲਓ ਬਈ ਚੱਲ ਰਹੀ ਮਾਰੋ ਮਾਰ ਸੇਵਾ ਤੇ ਸਾਰੇ ਲੱਗੇ ਪਏ ਬੰਦੇ, ਜੁਟੇ ਪਏ ਆ ਕੰਮ 'ਚ। ਤੇ ਆਪਾਂ ਬੈਨਰ ਖੋਲ ਕੇ ਇੱਧਰ ਲਾਤਾ ਤਾ ਉੱਧਰ ਦੇ। ਬਾਕੀ ਬਾਈ ਮੁੰਡੇ ਸਾਰੇ ਹੀ ਕੰਮ ਲੱਗੇ ਪਏ ਆ। ਤੇ ਆਪਣਾ ਕੰਮ ਆ ਬਾਈ, ਜੇ ਕੋਈ ਕੰਮ ਕੁੰਮ ਕਰਾਉਣਾ ਸਾਰੇ ਆਪਾਂ ਨੂੰ ਕਹਿ ਦਿੰਦੇ, ਆਪਾਂ ਉੱਧਰ ਦੇ ਬੰਦੇ ਚੱਕ ਕੇ ਉੱਧਰ ਉੱਧਰ ਕਰ ਲਈਦੇ ਐਡਜਸਟ। ਮੈਨੂੰ ਤਾਂ ਉਹ ਦਿੱਤਾ ਪਿਆ ਇਹਨਾਂ ਨੇ ਉਹਦਾ। ਓਕੇ ਆ ਜੀ, ਠੀਕ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆ ਦੇਖੋ ਲੰਗਰ ਚਲਾਤਾ ਜੀ ਆਪਣੇ ਕਾਫੀ ਸਾਈਡ ਵਿੱਚ ਦਾ।
ਹਾਂ ਹਾਂ ਬਾ ਖਿੱਚ ਕੇ ਰੱਖ ਕੰਮ ਮੁੰਡਿਆ।
ਕਾਫੀ ਦੇ ਸਾਈਡ ਵੀ
ਹਾਂਜੀ ਓਕੇ ਰਿਪੋਰਟ ਆ ਜੀ। ਹੈ ਜੀ ਕਾਹਦੀਆਂ ਇੱਟਾਂ ਬਾ ਹੁਣੀ ਆ ਗਈਆਂ ਵੀਰੇ, ਪਹੁੰਚ ਗਿਆ ਦੋ ਮਿੰਟ ਤੋਂ।
ਛੇ ਇੱਟਾਂ ਚਾਹੀਦੀਆਂ, ਛੇ ਇੱਟਾਂ। ਕਰ ਹੀਲਾ ਕਰ, ਛੇਤੀ ਕਰ।
ਇਹ ਹੁਣ ਉੱਠ ਕੇ ਆਇਆ ਜੀ ਐਨ ਰਾਮ ਰੂਮ ਕਰਕੇ। ਪਹਿਲਾਂ ਮੁੰਡੇ ਨੇ ਜ਼ੋਰ ਮਾਰਿਆ ਪੂਰਾ, ਇਹਦੀ ਹੁਣ ਸੇਵਾ ਲੱਗੀ ਆ।
ਮੈਂ ਤਾਂ ਕਹਿ ਹੁਣ ਵੀ ਰਾਤ ਦੀ ਫੇਰ
ਲੈ ਯਾਰ ਮੈਂ ਇੱਕ ਵਾਰੀ ਇੱਕ ਵਾਰੀ ਨਹੀਂ ਬਾਈ ਬਲੌਗ 'ਚ ਕਿਹਾ, ਮੈਂ ਕਿਹਾ ਬਾਈ ਅਸੀਂ ਦੋ ਘੰਟੇ ਸੌ ਲਏ, ਦੋ ਘੰਟੇ ਇਹ ਸੌਂਿਆ ਏ, ਬਦਲ ਕੇ ਹੀ ਕੰਮ ਚੱਲਦਾ।
ਵਧੀਆ ਬਾਈ, ਹੁਣ ਸਾਰੇ ਬੈਠੇ ਤਾਂ ਲੰਗਰ ਹੀ ਹਰੇਕ।
ਬਾਕੀ ਹੁਣ ਸਾਰੇ ਸੈੱਟ ਆ ਕੰਮ ਤੇ ਹਲਵਾਈ ਹੁਣ ਸੌਣ ਗਿਆ ਪਿਆ।
ਇਹਨੂੰ ਕਹਿੰਦਾ, ਮੈਂ ਕਿਹਾ ਆਪ ਭਰਾ ਦੇ ਆਪਣੇ ਪੁਰਾਣੇ ਪੇ ਗੇਟ ਕੰਮ ਕਰ ਕੰਮ।
ਹਾਂ ਜਾਇਆ ਜਾਇਆ। ਆ ਮੁੰਡਾ ਇੱਧਰ ਰਾਮਗੜੀਆ ਵੀ ਲੱਗਿਆ ਹੋਇਆ, ਖਿੱਚ ਕੇ ਰੱਖ ਮੁੰਡਿਆ ਕੰਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਖਿੱਚਿਆ ਹੋਇਆ ਜੀ, ਖਿੱਚਿਆ ਹੋਇਆ।
ਓਏ ਉਰੇ ਆ ਆ। ਹਾਂਜੀ
ਆਪ ਕਰੇਟ ਭਰਾਉਣੇ ਆ ਜੀ ਬੰਦੇ ਡਿਊਟੀ ਲਾਈ, ਮਾੜਾ ਕਰੇਟ ਭਰਾਉਣੇ ਆ ਨਾ ਇੱਕ ਹੋਰ ਭੇਜ, ਇੱਕ ਨਾਲ ਕਿਆ ਹੋਣਾ ਯਾਰ।
ਹੈ ਜੀ ਆਪੇ ਤਾਂ ਇੱਕ ਤਾਂ ਉਹ ਮਾੜੇ ਇੱਟਾਂ ਇੱਟਾਂ ਲਵਾ ਦਵਾਂ ਹੈ।
ਉਹ ਨਹੀਂ ਹੁੰਦਾ ਬਾਈ, ਚਾਬੀਆਂ ਗੇੜ ਦੇ ਆਪਣੀਆਂ, ਸਿੱਧੀ ਗੱਲ ਆਪਣੀ।
ਉਹ ਨਹੀਂ ਇੱਟਾਂ ਲਿਆ ਦਵਾਂ। ਆ ਜਾ ਮੁੰਡਿਆ ਮਾੜਾ ਜਿਹਾ, ਆਪਾਂ ਨੇ ਇੱਟਾਂ ਲੱਭ ਕੇ ਲਿਆਉਣੀ। ਆ ਜਾ ਇੱਕ ਮਿੰਟ।
ਸਾਲਾ ਡੇਢ ਵਜੇ ਹੀ ਆ ਗਿਆ, ਦੇਖ ਲੈ ਦਿਖਾ ਦੇ ਮੈਨੂੰ।
ਹਾਂਜੀ ਚਾਚਾ ਜੀ ਤੁਹਾਡੇ ਵਿਚਾਰ ਹੋਣ ਕੋਈ?
ਯਾਰ ਵਧੀਆ ਬਾਈ, ਵਧੀਆ ਲੰਗਰ ਚੱਲ ਰਿਹਾ।
ਠੀਕ ਚੱਲ ਰਿਹਾ? ਹਾਂ
ਪ੍ਰਧਾਨ ਵਧੀਆ ਨਾ ਸਾਡਾ, ਕੰਮ ਤੇ ਲੱਗੇ ਦੋ ਨਹੀਂ ਤੋੜਦਾ।
ਹਾਂ ਪ੍ਰਧਾਨ ਨੇ ਉਧਰ ਹੈਂ।
ਪ੍ਰਧਾਨ ਬਣਿਆ ਹੋਇਆ ਜਿਹੜਾ ਉਹ ਸਾਡਾ ਵਧੀਆ ਏ।
ਹਾਂ ਹਾਂ ਫਿਰ ਸਮਾਨ ਇਹ ਬਚਾਈ ਜਾਂਦਾ ਥੋੜਾ ਤੁਹਾਨੂੰ ਯਾਰ ਬੰਦਾ।
ਅੱਛਾ,
ਬਾਕੀ ਦੁੱਲੇ ਬਾਈ ਨੂੰ ਪੁੱਛੋ।
ਮੈਂ ਤਾਂ ਕੁਝ ਨਹੀਂ ਕਹਿੰਦਾ ਪ੍ਰਧਾਨ ਜੀ, ਪ੍ਰਧਾਨ ਕੀ ਤੁਹਾਡੇ ਹੱਥ ਆ ਵੀਰੇ, ਅਸੀਂ ਤਾਂ ਤੁਹਾਡੇ ਸੇਵਕ ਆ।
ਆ ਬੈਠਾ ਜੀ ਸਾਡਾ ਇੱਕ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂਜੀ ਨੀਂਦ ਪੂਰੀ ਹੋ ਲਈ?
ਪਰ ਮੈਨੂੰ।
ਐ ਤਸੱਲੀ ਕਾ ਸੁੱਤੇ ਬਾਈ।
ਆਹ ਦੇਖ ਲੈ ਬਾਈ ਸਾਰੇ ਬੰਦਿਆਂ ਦੀ ਨੀਂਦ ਪੂਰੀ ਕਰੀ ਵੀ ਆ। ਬਿੰਦਾ ਬਾਈ ਤੇਰੀ ਨੀਂਦ ਪੂਰੀ ਆ?
ਪੌਣਾ ਘੰਟਾ ਕੁ।
ਨੀਂਦ ਤੇ ਬਿਨਾਂ ਨਾ ਕੋਈ ਰਹੇ।
ਕਿਰਪਾ ਸਾਰੀ ਪ੍ਰਧਾਨ।
ਇੱਟਾਂ ਚੱਲ ਓਏ, ਇੱਟਾਂ ਲੈ ਕੇ ਆ।
ਦੇ ਉੱਪਰ ਦੋ ਪੰਜ ਦੋ ਮੈਂ ਹੋਰੀ
ਲਓ ਬਈ ਇੱਟਾਂ ਮੰਗਾਈਆਂ ਮੋਦੀ ਵਾਲੇ ਭੱਟੇ ਤੇ, ਜਦੋਂ ਨਵੀਂ ਇੱਟ ਲਿਆਤੀ ਇਹਨਾਂ ਨੂੰ ਦੇਖ ਲਾ। ਇੰਨਾ ਕੋਈ ਪ੍ਰਧਾਨ ਤੇਜ਼ ਚਾਹੀਦਾ ਵੀ ਨਹੀਂ, ਨਵੀਂ ਲਿਆਤੀ ਇੱਟ।
ਹਾਂਜੀ ਭਾਈ, ਹੋਰ ਸੇਵਾ ਦੱਸੋ। ਇੱਟਾਂ ਦਾ ਪਹੁੰਚ ਗਿਆ ਮੋਤੀ ਵਾਲੇ ਭੱਟੇ ਤੇ, ਜਦੇ ਮੰਗਾ ਲਈ ਛੇ ਸੌ ਇੱਟ।
ਹੋਰ ਤਾਂ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਸਾਡਾ ਪ੍ਰਧਾਨ ਚੱਲਦਾ ਹੈ ਆ, ਜਿੰਨੀ ਵਾਰ ਉਹਨੇ ਕਹਿ ਲਿਆ ਉਹਨੂੰ ਪ੍ਰਧਾਨਗੀ ਸ਼ਾਮ ਤੱਕ ਮਿਲ ਹੀ ਲੈ।
ਹੈਂ? ਹਾਂ, ਇਹ ਹੱਥ ਭਰਾਊ। ਹੈਂ? ਉਹ ਆਏ ਨਹੀਂ ਛੱਡਦਾ ਪ੍ਰਧਾਨਗੀ ਮੈਂ।
ਆਏ ਨਹੀਂ, ਅਸੀਂ ਬੰਦਾ ਦੇਖ ਕੇ ਹੀ ਪ੍ਰਧਾਨਗੀ ਦਿੰਦੇ ਆ ਵੀ ਮੁੰਡਾ ਕੰਮ ਵਾਲਾ।
ਹਾਂ, ਕੰਮ ਆ
ਹਾਂ ਜੀ, ਹੱਥੀਂ ਨਹੀਂ ਕਰ ਸਕਦਾ, ਕਹਿ ਕੇ ਤਾਂ ਕਰਾ ਸਕਦਾ। ਕਹਿਣੇ ਵਾਲਾ ਤਾਂ ਵਾਹ।
ਆਹੀ ਬੰਦਾ ਵਾ। ਹੁਣ ਕੋਈ ਬੰਦਾ ਸੁੱਤਾ ਤਾਂ ਨਹੀਂ ਪਿਆ, ਸੌਂ ਵੀ ਲਏ, ਕੰਮ ਵੀ ਸਾਰੇ ਕਰਦੇ ਆ।
ਹਾਂ, ਨਹੀਂ ਉਹੀ ਆ।
ਬਾਕੀ ਹਲਵਾਈ ਜੀ ਤੁਸੀਂ ਸੌਂ ਲਏ? ਨੀਂਦ ਪੂਰੀ ਆ? ਕਸਰ ਮਸਰ ਬਾਬੇ ਠੀਕ ਆ। ਕਿਤੇ ਰਾਂਬਾ ਨਾ ਦੇ ਦੀ ਪਿੰਡ ਜਾ ਕੇ ਵੀ ਸੌਣੇ ਦਿੱਤਾ। ਉਹਦਾ ਡੀਸੀ ਬਾਬਾ ਲੱਗਿਆ ਹੋਇਆ ਭਾਈ, ਉਹ ਵੀ ਰੁਝਿਆ ਪਿਆ ਆਪਣੇ ਕੰਮ 'ਚ। ਇਹ ਝੱਲੀਆਂ ਵਾਲਾ ਸਾਡਾ ਮੁੰਡਾ ਲੱਗਿਆ ਹੋਇਆ ਇਹ ਵੀ। ਬਾਕੀ ਚੌਂਤੇ ਵਾਲੇ ਮੁੰਡੇ ਬੁਲਾਏ ਆਪਾਂ ਨੇ, ਉਹਨਾਂ ਨੇ ਹੁਣ ਆ ਕੇ ਲੱਗ ਜਾਣਾ ਇਹਦੇ ਬਾਅਦ। ਇਹ ਵੀ ਮੇਰੇ ਨਾਲ ਦਾ ਹੀ ਸੇਵਾਦਾਰ ਆ। ਓਹੋ, ਇਹ ਬੰਦੇ ਨੇ ਬਹੁਤ ਬਾਈ ਕੰਮ ਕਰਦਾ। ਸੌਂ ਲਿਆ ਭਾਈ? ਨੀਂਦ ਪੂਰੀ ਆ? ਹਾਂਜੀ, ਤੁਹਾਡੀ ਨੀਂਦ ਪੂਰੀ ਆ?
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ।
ਨੀਂਦ ਪੂਰੀ ਆ?
ਜੀ ਓਕੇ ਪ੍ਰਧਾਨ ਸਾਹਿਬ, ਧੰਨਵਾਦ ਤੁਹਾਡਾ।
ਡੀਸੀ ਭਾਈ ਨੀਂਦ ਪੂਰੀ ਆ?
ਹਾਂ ਹਾਂ, ਨੀਂਦ ਪੂਰੀ ਬਾਬੇ।
ਆ ਦੇਖ ਲਓ ਭਾਈ, ਨੀਂਦ ਨੂੰਦ ਦਵਾ ਕੇ ਸਾਰਿਆਂ ਬਦਲਵਾਂ ਕੰਮ ਚੱਲ ਰਿਹਾ।
ਕਰਦੇ।
ਹੁਣ ਸਾਰੇ ਲੱਗੇ ਪਏ ਆ ਕੰਮਾਂ 'ਚ,
ਨੀਂਦ ਪੂਰੇ ਪੂਰੇ ਕਰਦੇ।
ਰੁੱਝੇ ਪਏ ਆ ਆਪਣੇ ਕੰਮਾਂ 'ਚ ਸਾਰੇ।
ਦੋਵੇਂ ਫੜ ਲਓ ਇਕੱਠੇ।
ਲੱਗੇ ਵੇ ਬਾਈ ਸੇਵਾ ਨੂੰ ਮਾਰੋ ਮਾਰ ਸਾਰੇ।
ਹਾਂ, ਕੰਮ ਐਂ ਵਧੀਆ ਚੱਲਿਆ ਐਤਕੀ ਆ, ਸੌਂ ਵੀ ਲਏ ਸਾਰੇ, ਕੰਮ ਵੀ ਵਧੀਆ ਚੱਲਦਾ ਹੁਣ।
ਡਿਟੇਲ ਹੈ ਨਾ, ਜਿਹੜਾ ਕੰਮ ਸਾਰੇ ਰਲ ਮਿਲ ਕੇ ਕਰ ਰਹੇ ਆ, ਸਾਰਿਆਂ ਨੇ ਟਾਈਮ ਬਾਈ।
ਹਾਂ, ਬਾਕੀ ਹੁਣ ਮਾਰਤਾ ਉਹਨਾਂ ਨੂੰ ਫੋਨ ਚੌਂਤੇ ਵਾਲਿਆਂ ਨੂੰ, ਉਹ ਆ ਰਹੇ ਮੁੰਡੇ, ਉਹਨਾਂ ਨੇ ਭਰਾ ਦੇਣਾ ਵਿੱਚ ਨੂੰ ਆਰਾਮ ਲੈ ਲੂਗੇ।
ਨਾ ਨਾ, ਠੀਕ ਆ, ਠੀਕ ਆ, ਵਧੀਆ।
ਹਲਵਾਈ ਨੀਂਦ ਨਹੀਂ ਪੂਰੀ ਲੱਗਦੀ, ਅੜਕਦਾ ਜੇ।
ਉਹ ਨਹੀਂ, ਨੀਂਦ ਤਾਂ ਪੂਰੀ ਦੀ, ਮੈਨੂੰ ਹੋਰੇ ਪਾਸੇ ਸਦਮਾ ਲੱਗ ਗਿਆ।
ਉਹ ਦੂਏ ਉੱਠ ਗਏ ਮੁੰਡੇ।
ਸਾਰੇ ਉੱਠ ਗਏ।
ਬਸ ਭਾਈ ਸਾਰੇ ਮੁੰਡੇ ਲੱਗੇ ਪਏ ਆ ਕੰਮਾਂ 'ਚ। ਬਾਕੀ ਇੱਕ ਦੋ ਜਣੇ ਅਜੇ ਪਏ ਆ ਜਿਹੜੇ ਲੇਟ ਸੌਏ ਆ, ਉਹਨਾਂ ਨੂੰ ਸੌਣ ਨੂੰ ਦਿੱਤਾ ਪਿਆ ਆਪਾਂ ਨੇ। ਬਾਕੀ ਬਾਈ ਜਗ੍ਹਾ ਬਹੁਤ ਲੋਟ ਮਿਲ ਗਈ ਸੀ ਆਪਾਂ ਨੂੰ, ਇੱਧਰਲੀ ਸਾਈਡ ਪਹਿਲਾਂ ਹੀ ਆਪਾਂ ਜਗ੍ਹਾ ਬੁੱਕ ਕਰ ਲਈ ਤੀ ਆਪਣਾ। ਤੇ ਬਾਕੀ ਸਾਡੇ 'ਚ ਇੱਕ ਬੰਦਾ ਮਿਸ ਆ ਉਰੇ, ਤਿੰਦਾ ਤਿੰਦਾ ਮਾਲ ਬਲੌਗ, ਉਹਨੂੰ ਸਾਰੇ ਹੀ ਮਿਸ ਕਰਦੇ ਆ। ਨਹੀਂ ਉਹ ਪ੍ਰਧਾਨਗੀ ਸਾਡੀ ਦੋਨਾਂ ਦੀ ਹੁੰਦੀ, ਤਿੰਦੇ ਯਾਰ ਮੇਰੀ ਅੱਧੀ ਪ੍ਰਧਾਨਗੀ ਤਿੰਦੇ ਦੀ ਹੁੰਦੀ, ਅੱਧੀ ਮੇਰੀ ਹੁੰਦੀ ਆ। ਤੇ ਪ੍ਰਧਾਨਗੀ ਵਾਲਾ ਕੰਮ ਨਹੀਂ ਬਾਈ, ਉਦਾਂ ਇਹ ਮੈਨੂੰ ਛੇੜੀ ਜਾਂਦੇ ਆ ਪ੍ਰਧਾਨ ਸਾਹਿਬ ਆਹ ਕਰ ਦੋ ਐਂ ਕਰ ਦੋ, ਉਦਾਂ ਕੋਈ ਚੱਕਰ ਨਹੀਂ, ਸਾਰੇ ਰਲ ਮਿਲ ਕੇ ਕੰਮ ਕਰੀ ਜਾਂਦੇ ਆ ਤੇ ਬਹੁਤ ਵਧੀਆ ਕੰਮ ਚੱਲ ਰਿਹਾ ਮਹਾਰਾਜ ਦੀ ਕਿਰਪਾ ਨਾਲ। ਬਾਕੀ ਧੁੰਦ ਦਾ ਕਹਿਰ ਬਾਈ ਪੂਰਾ, ਰਾਤ ਦਾ ਹੀ ਐਨ ਧੁੰਦ ਆ ਗਈ ਤੀ ਆਪਣੀ ਨੌ ਦਸ ਕੁ ਵਜੇ ਤੱਕ। ਆਪਾਂ ਜਦ ਪਹੁੰਚੇ ਆ ਉਰੇ, ਉਹਦੇ ਬਾਅਦ ਧੁੰਦ ਸ਼ੁਰੂ ਹੋ ਗਈ ਤੀ।
ਤੇ ਇੱਕ ਆਪਾਂ ਫੋਰਡ ਟਰੈਕਟਰ ਲੈ ਕੇ ਆਏ ਤੇ ਇੱਕ ਇੱਧਰ ਅਰਜਨ ਲੈ ਕੇ ਆਏ ਤੇ ਇਹ ਮੁੰਡਾ ਲੈ ਕੇ ਆਇਆ ਜਗਦੀਪ ਨਾਲ ਦਾ ਭਾਣਜਾ, ਕਹਿੰਦਾ ਵੀ ਮੈਂ ਲੈ ਕੇ ਜਾਣਾ ਮਾਮਾ ਜੀ, ਵੀ ਤਾਂ ਫਿਰ ਆਪਾਂ ਨੇ ਆਪਣਾ ਨੀ ਟਰੈਕਟਰ ਲਿਆਂਦਾ, ਨਹੀਂ ਉਹ ਲਿਆਉਣਾ ਤਾਂ। ਤੇ ਬਾਕੀ ਉੱਧਰ ਗੁਲਾਬ ਬਾਈ ਵਾਲਾ ਟਰੈਕਟਰ ਲਿਆਂਦਾ ਪਿਆ ਫੋਰਡ, ਉਹ ਵੀ ਕਹਿੰਦੇ ਤੇ ਵੀ ਲੈ ਕੇ ਜਾਇਓ ਸਾਡੇ ਟਰੈਕਟਰ ਨੂੰ, ਤਾਂ ਕਰਕੇ। ਤੇ ਆਪਾਂ ਨਵੇਂ ਸਾਲ ਤੱਕ ਦੇਖਦੇ ਆ ਬਾਈ, ਜੇ ਰੱਬ ਮਹਾਰਾਜ ਨੇ ਮਿਹਰ ਕੀਤੀ ਤਾਂ ਜ਼ਰੂਰ ਬੁਲਾਇਆ ਤਾਂ ਆਪਾਂ ਸੰਗਤ ਨੂੰ ਲੈ ਕੇ ਆਉਂਗੇ ਪਿੰਡ ਦੀ ਨੂੰ ਨਵੇਂ ਸਾਲ ਵਾਲੇ ਦਿਨ, ਜਿੱਕਣਾ ਪਿਛਲੇ ਸਾਲ ਆਏ ਤੇ। ਬ੍ਰੈਡ ਆਹ ਸਮਾਨ ਪਿਆ ਗ੍ਰੈਂਡ ਕਰਿਆ ਮਸ਼ੀਨ ਨੇ, ਬਹੁਤ ਨਜ਼ਾਰਾ ਲਿਆਂਦਾ। ਤੇ ਆਹ ਰਲਾ ਦੇਣਾ ਇਹਦੇ ਵਿੱਚ, ਰਲਾ ਕੇ ਦੇ ਦਿੰਦੇ ਮਸਾਲਾ, ਫਿਰ ਆਪਣਾ ਚੱਲੀ ਜਾਂਦਾ ਕੰਮ। ਕੱਲੂ ਵੀਰ ਉਹ ਰਲਾ ਦੇ ਮਸਾਲਾ ਜਾਨੂੰ ਇਹਨਾਂ ਨੂੰ, ਆ ਘਟੇ ਜਾਣਾ ਫਿਰ। ਆ ਪਾਇਆ ਪਿਆ ਸਮਾਨ, ਉਹ ਪਾ ਲਾ ਦੂਆ। ਹਾਂ ਆਹ ਪਾਇਆ ਮੈਂ, ਉਹ ਪਾਉਣਾ ਬਸ, ਤੁਹਾਨੂੰ ਫੜਾਉਣਾ ਮੈਂ ਤੁਸਕ ਤੇ ਸੈਂਡਵਿਚ। ਹਾਂ ਬੰਦ ਗੋਭੀ ਬਾਈ ਉਹ ਪਾ ਲਾ ਬਸ ਆਪਣਾ, ਤੂੰ ਰਲਾ ਦੇ ਇਹਨਾਂ ਨੂੰ, ਫਿਰ ਖੜ ਜਾਂਦੇ ਆ। ਬਾਕੀ ਬਾਈ ਇੱਧਰ ਵੀ ਚਿਣ ਕੇ ਲਾਏ ਵੇ ਆ ਸੈਂਡਵਿਚ, ਤੇ ਆਹ ਸਾਰੀ ਸਾਈਡ ਚਿਣ ਚਿਣ ਕੇ ਲਾਏ ਵੇ ਆ। ਪਹਿਲਾਂ ਆਪਾਂ ਨੇ ਜਮ੍ਹਾਂ ਕਰ ਲਏ, ਸਾਰੀ ਰਾਤ ਦੇ ਲੱਗੇ ਵੇ ਆ ਬਦਲ ਬਦਲ ਕੇ, ਨਾ ਥੱਕੇ ਵੀ ਨਹੀਂ ਤੇ ਕੰਮ ਵੀ ਬਹੁਤ ਵਧੀਆ ਖਿੱਚੋ ਕੇ, ਮਸ਼ੀਨ ਕਰਕੇ ਬਹੁਤ ਫਾਇਦਾ ਹੋ ਗਿਆ। ਸਹਿਲ ਚੱਕੀ ਓਏ
ਛੱਡ ਦੇ ਬਸ, ਛੱਡ ਦੇ, ਛੱਡ ਦੇ।
ਫੜਾ ਦੇ। ਬਾਕੀ ਬਾਈ ਦਿਖਾਉਣੇ ਆ ਤੁਹਾਨੂੰ ਜੋ ਵੀ ਹੋਇਆ ਜਿਵੇਂ ਲਈਏ। ਭਾਈ ਇੱਧਰ ਦੁੱਧ ਦੀ ਸੇਵਾ ਮਾਸੜ ਨਾਲ ਹੀ ਲੱਗੀ ਵੀ ਆ ਬਿੰਦਰ ਬਾਈ ਦੀ। ਸਤਿ ਸ਼੍ਰੀ ਅਕਾਲ, ਤੇਰੀ ਤੀਹ ਵਾਰੀ ਹੋ ਗਈ।
ਅਰੇ ਹਮਾਰਾ ਇਹ ਨਾ ਡਰਦੇ ਨਾ ਬੁਲਾਉਂਦੇ ਤੁਹਾਤੇ ਤੀ ਵਾਰੀ ਇੱਧਰ ਤੁਹਾਨੂੰ। ਜੇ ਅਸੀਂ ਆਪਣੀ ਸਾਹ ਤੱਕ ਨੂੰ ਬੁਲਾਉਣੀ ਫਿਰ ਤਾਂ ਅਸੀਂ ਬੋਲ ਕੇ ਬੁਲਾਉਣੀ, ਤੇ ਤੁਹਾਨੂੰ ਕਰੇ ਨਾ ਚਾਹੀ ਬਖਸ਼ੋ ਸਾਨੂੰ ਮਾੜਾ ਮੋਟਾ, ਕਿਤੇ ਤਾਂ ਲੁਕੇ ਰਹਿਣ ਦੋ।
ਕੰਮ ਨਹੀਂ ਛੱਡਣਾ ਆਪਾਂ ਨੇ। ਦੁੱਧ ਦੀ ਸੇਵਾ ਲੱਗੀ ਵੀ ਆ ਭਾਈ ਇਹਨਾਂ ਦੀ, ਦੁੱਧ ਪਹੁੰਚਾਉਂਦੇ ਆ ਇਹ।
ਵਾਹ ਚੱਲ ਬਾਜ਼ਾਰ ਇਹ ਸਾਡੀ ਬਾਈ ਡਿਊਟੀ ਇੱਥੇ ਲਾਈ ਫਿਰ ਇਹਨੇ।
ਕਿੰਨੇ ਕੁਆਂਟਲ ਰਹਿ ਗਿਆ ਆਪਣਾ ਹੁਣ?
ਇਹ ਉਰੇ ਆ ਗਿਆ ਸਾਡੇ ਪਾਸ ਸਾਢੇ ਚਾਰ ਕੁਆਂਟਲ ਹੋਰ ਆ ਗਿਆ।
ਹੋਰ ਮੰਗਾ ਲਏ ਹੁਣ?
ਹਾਂ
ਉਹ ਲੱਗ ਲਿਆ ਦਸ, ਚੌਦਾਂ ਕੁਆਂਟਲ ਹੋ ਗਿਆ।
ਉਹ ਦਸ ਲੱਖ ਚੌਦਾਂ ਹੋ ਗਿਆ, ਦੋ ਕੁਆਂਟਲ ਹੋਰ ਆ ਰਿਹਾ। ਉਹ ਕਹਿੰਦਾ ਹੁਣੇ ਆਇਆ ਮੈਂ ਲੈ ਕੇ ਟੈਂਪੂ ਵਾਲਾ
ਕੌਣ? ਅੱਛਾ ਤਾਂ ਉਹ ਉਹਦੇ ਹਿਸਾਬ ਨਾਲ ਮੰਗਾ ਲਓ, ਬ੍ਰੈਡਾਂ ਦੇ ਹਿਸਾਬ ਨਾਲ, ਕਿਉਂਕਿ ਪਤਾ ਕਿਆ ਮਾਸੜ, ਹੁਣ ਧੁੱਪ ਨਿਕਲੇ, ਹੁਣ ਘੱਟ ਲੱਗਣਾ ਪੈ ਗਿਆ, ਬਹੁਤ ਫਰਕ ਹੋਣੀ।
ਦੁੱਧ ਲੱਗੀ ਜਾਣਾ। ਬਸ ਹੁਣ ਤਾਂ ਆਉਣਾ ਹੀ ਆ ਬਾਈ ਜਿਹੜਾ ਆਉਣਾ ਦੋ ਕੁਆਂਟਲ ਹੋਰ।
ਦੋ ਕੁਆਂਟਲ ਆਉਣਾ, ਚੱਲ ਇੰਨਾ ਕੁ ਤਾਂ ਕੋਈ ਚੱਕਰ ਨਹੀਂ ਹੈਗਾ।
ਹਾਂ ਰੱਬੜ ਜਾਣਾ ਚਲੋ ਜਾਣਾ।
ਬਾਕੀ ਭਾਈ ਬਹੁਤ ਵਧੀਆ ਚੱਲ ਰਿਹਾ ਤੇ ਲੰਗਰ ਆਪਣਾ, ਇਕੱਠ ਬਹੁਤ ਹੋਇਆ ਪਿਆ।
ਆ ਟੈਂਕੀ ਵਾਲਾ ਨਜ਼ਾਰਾ ਲਿਆਂਦਾ ਵੇ ਐਤਕੀ ਨਾ ਹੈਂ, ਇਹ ਪੱਕੀ।
ਆਹ ਤਾਂ ਬਹੁਤ ਵਧੀਆ ਚੀਜ਼ ਹੈ। ਚੱਲ ਸਟੋਰ ਕਰਨ ਨੂੰ ਸਾਡੇ ਕੋਲ ਸਮਾਨ ਚਾਹੀਦਾ। ਹੁਣ ਦਸ ਕੁਆਂਟਲ ਗੱਲ ਭਰ ਗਈ ਸੀ ਸਾਡੀ ਇਹ, ਜਿਹੜੀ ਗਿਆਰਾਂ ਕੁਆਂਟਲ ਗਿਆ ਉੱਪਰ ਥੋੜਾ ਜਿਹਾ ਖਾਲੀ ਰਹਿ ਗਿਆ ਇਹਦਾ ਵੀ ਦਸ ਕੁਆਂਟਲ ਇੱਕ ਵਾਰ ਪੈ ਗਿਆ ਇਹਦੇ 'ਚ, ਨਹੀਂ ਤਾਂ ਇੰਨੇ ਭਾਂਡੇ ਨਹੀਂ ਪੂਰੇ ਹੁੰਦੇ ਹੈਗੇ, ਢੋਲੇ ਲੋਟ ਆਉਂਦੇ ਹੈਗੇ।
ਹਾਂ ਹਾਂ ਅੱਛਾ, ਭਾਂਡੇ ਨੀ ਢੋਲੇ ਨੀ ਲੋਟ ਆਉਂਦੇ ਆ। ਦੋ ਢੋਲ ਆ ਹੁਣ, ਦੋ ਢੋਲ ਕੰਮ ਕਰੀ ਜਾਂਦੇ।
ਨਾਲੇ ਦੁੱਧ ਖਰਾਬ ਹੋਣ ਦਾ ਡਰ ਲੱਗਾ। ਹੁਣ ਇੱਕ ਵਾਰ ਤਸੱਲੀ ਕਰ ਸਾਡੀ ਸਾਫ਼ ਕਰੀ ਵੀ ਤੀ ਐਨ, ਨਾਲੇ ਆਪ ਕੱਢਣਾ ਸਮਾਨ।
ਹਾਂ, ਤੇ ਟੈਂਕੀ ਹੁਣ ਪੱਕੀ ਉਹ ਲੈ ਲਈ ਬਾਈ ਆਪਾਂ ਨੇ, ਬਾਲ ਬੂਲ ਲਵਾ ਲਿਆ ਇਹਨੂੰ, ਪੱਕਾ ਕੰਮ ਕਰਤਾ।
ਹਾਂ।
ਤੇ ਬਾਕੀ ਇਹ ਚੋਂ ਦੁੱਧ ਪਾ ਕੇ ਲੈ ਜਾਂਦੇ ਉੱਧਰ ਪੈਪਾ ਪੂਪਾ। ਲਓ ਵੀ ਸਮਾਪਤੀ ਹੋ ਗਈ ਆਪਣੇ ਲੰਗਰ ਦੀ, ਤੇ ਦੁੱਧ ਦੀ ਰਹਿ ਗਈ ਤੇ ਸੈਂਡਵਿਚ ਤਾਂ ਆਪਣੇ ਖਤਮ ਆ, ਬ੍ਰੈਡ ਬਰੂਡ ਸਾਰੇ ਲੱਗ ਗਏ। ਬਾਕੀ ਉਹ ਕਰੇਟ ਕਰੇਟ ਲੱਦ ਤੇ ਆਪਣੇ ਸਾਰੇ, ਇੰਨੇ ਕੁ ਰਹਿ ਗਏ ਕਟਿੰਗ ਕਰਨੇ ਨੂੰ। ਤੇ ਦੁੱਧ ਲਿਆਂਦਾ ਤਾਂ ਬਾਈ ਆਪਾਂ ਨੇ, ਆ ਗਿਆ ਤਾਂ ਉਹੀ ਦੋ ਕੁਆਂਟਲ ਜਿਹੜਾ ਆਉਣਾ ਤਾਂ। ਹੁਣ ਦੁੱਧ ਦਾ ਹੀ ਚੱਲੂਗਾ ਇਕੱਲਾ, ਕੌਫੀ ਦਾ। ਇਕੱਠ ਬਹੁਤ ਆ ਬਈ, ਇੱਕ ਇਕੱਠ ਪਿਛਲੀ ਵਾਰੀ ਨਾਲੋਂ ਵੀ ਜ਼ਿਆਦਾ ਇਕੱਠ ਆ, ਕਿਉਂਕਿ ਦਿਨ 'ਚ ਨਹੀਂ ਇੰਨਾ ਸੈਂਡਵਿਚ ਔਰ ਕੌਫੀ ਲੱਗਦੀ ਨਹੀਂ ਜਿੰਨਾ ਹੁਣ ਲੱਗ ਰਿਹਾ ਐਤਕੀ। ਹੁਣ ਕੌਫੀ ਨੂੰ ਵੀ ਪੂਰਾ ਧੱਕਾ ਪੈ ਰਿਹਾ ਹੁਣ, ਕਿਉਂਕਿ ਠੰਡ ਹੈਗੀ ਆ ਅਜੇ ਵੀ। ਬਾਕੀ ਉੱਧਰ ਵੀ ਲੱਗੇ ਹੋਏ ਮੁੰਡੇ। ਤੇ ਬਾਕੀ ਹੁਣ ਦੁੱਧ ਵਾਲਾ ਹੀ ਕੰਮ ਰਹਿ ਗਿਆ ਆਪਣਾ, ਤੇ ਸੈਂਡਵਿਚ ਨਾਲ ਦੀ ਨਾਲ ਲੱਗੀ ਜਾਂਦੇ ਆ। ਬਸ ਕਟਿੰਗ ਵਾਲੇ ਹੀ ਰਹਿ ਗਏ, ਬਾਕੀ ਸਾਰੇ ਹੀ ਸੈਂਡਵਿਚ ਲੱਗ ਰਹੇ। ਤੇ ਸਾਰੀ ਟੀਮ ਨੇ ਬਾਈ ਪੂਰਾ ਰਲ ਕੇ ਯੋਗਦਾਨ ਪਾਇਆ। ਤੇ ਲੱਗਦੇ ਪਿੰਡਾਂ ਦੇ ਮੁੰਡੇ ਵੀ ਆਏ ਵੇ ਤੇ, ਭੈਣੀ ਚੌਂਤੇ ਮਾਲਾ ਮੂਲਾ ਦੇ ਜਿੰਨੇ ਵੀ ਇਹ ਝੱਲੀਆਂ ਦੇ ਸਾਰੇ ਪਿੰਡਾਂ ਦੇ ਆਏ ਵੇ ਤੇ ਆਪਣੇ ਇਕੱਠੇ ਹੋ ਕੇ। ਉਹਨਾਂ ਬਹੁਤ ਵਧੀਆ ਬਾਈ ਇਹ ਸੇਵਾ ਕਰਵਾਈ ਆ, ਤੇ ਸਾਰਿਆਂ ਦੇ ਯੋਗਦਾਨ ਨਾਲ ਲੰਗਰ ਬਹੁਤ ਵਧੀਆ ਚੱਲਿਆ। ਬਾਕੀ ਬਾਈ ਅੱਜ ਦਾ ਬਲੌਗ ਇੰਨਾ ਕੁ ਆ, ਮਿਲਦੇ ਕਿਸੇ ਹੋਰ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ।